ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ ਦੇ ਵਿੱਚੋਂ ਅੱਜ ਤੁਹਾਡੇ ਨਾਲ ਜੋ ਅਗਲਾ ਲੇਖ ਸਾਂਝਾ ਕੀਤਾ ਜਾ ਰਿਹਾ ਹੈ, ਉਹ ਹੈ ਰਾਜ ਮਹਿਲ ਦਾ ਦਰਵਾਜ਼ਾ। ਦੇਸ਼ ਦੀ ਜਨਤਾ ਨੂੰ ਅਗਿਆਨਤਾ ਵਿੱਚੋਂ ਕੱਢਣ ਵਾਸਤੇ ਗੁਰੂ ਨਾਨਕ ਸਾਹਿਬ ਜੀ ਨੇ ਬਹੁਤ ਲੰਮੇ ਪ੍ਰਚਾਰ ਦੌਰੇ ਕੀਤੇ ਸਨ। ਬੜੇ ਖਤਰੇ ਸਹੇੜੇ, ਬਹੁਤ ਤਰ੍ਹਾਂ ਦੀਆਂ ਮੁਸ਼ਕਲਾਂ ਝੱਲੀਆਂ। ਓਪਰੇ ਲੋਕ, ਵੱਖਰੀ ਬੋਲੀ, ਉਹਨਾਂ ਦਾ ਅਤਿਅੰਤ ਪਛੜੇਵਾਂ, ਆਵਾਜਾਈ ਦੇ ਸਾਧਨ ਨਾ ਦੇ ਬਰਾਬਰ ਸਨ, ਸੰਚਾਰ ਪ੍ਰਬੰਧ ਕੋਈ ਨਹੀਂ ਸੀ। ਇੱਕ ਪਿੰਡ ਦੀ ਖਬਰ ਦੂਜੇ ਪਿੰਡ ਤੱਕ ਮਸਾਂ ਹੀ ਪਹੁੰਚਦੀ ਸੀ। ਫਿਰ ਵੀ ਗੁਰੂ ਜੀ ਆਪਣੀ ਜ਼ਿੰਮੇਵਾਰੀ ਸਮਝਦਿਆਂ ਇਨਕਲਾਬ ਦਾ ਬੀਜ ਲੋਕ ਮਨਾਂ ਅੰਦਰ ਬੀਜਣ ਵਾਸਤੇ ਘਰੋਂ ਚੱਲ ਪਏ। ਬਿਨਾਂ ਵੱਡੇ ਸਾਧਨਾਂ ਤੋਂ ਕੰਮ ਕਰਨ ਦਾ ਤਹੱਈਆ ਲੈ ਕੇ ਚੱਲ ਪਏ। ਜਿਨ੍ਹਾਂ ਨੇ ਕੰਮ ਨਹੀਂ ਕਰਨਾ ਹੁੰਦਾ, ਉਹਨਾਂ ਕੋਲ ਬੇਅੰਤ ਬਹਾਨੇ ਹੁੰਦੇ ਹਨ। ਜਿਨ੍ਹਾਂ ਨੇ ਕੰਮ ਕਰਨਾ ਹੋਵੇ, ਉਹ ਬਹਾਨੇ ਨਹੀਂ ਘੜਦੇ, ਕੰਮ ਕਰਨ ਦੇ ਤਰੀਕੇ ਲੱਭਦੇ ਨੇ। ਸੜਕਾਂ 'ਤੇ ਸਫ਼ਰ ਕਰਨ ਵਾਲੇ ਲੱਖਾਂ ਲੋਕਾਂ ਨੂੰ ਕੋਈ ਯਾਦ ਨਹੀਂ ਕਰਦਾ। ਬਿਨਾਂ ਰਾਹਾਂ ਤੋਂ ਦੁਰਗਮ ਪੈਂਡੇ 'ਤੇ ਚੱਲਦਿਆਂ ਮੰਜ਼ਲਾਂ ਨੂੰ ਸਰ ਕਰਨ ਵਾਲਿਆਂ ਨੂੰ ਲੋਕੀ ਯਾਦ ਕਰਦੇ ਨੇ। ਨਵੇਂ ਰਾਹ ਤਲਾਸ਼ਣ ਵਾਲਿਆਂ ਨੂੰ, ਲੋਕਾਂ ਦਾ ਜੀਵਨ ਰਾਹ ਸੁਖਾਲਾ ਕਰਨ ਵਾਲਿਆਂ ਨੂੰ ਨਮਸਕਾਰ ਕੀਤੀਆਂ ਜਾਂਦੀਆਂ ਨੇ। ਮਨੁੱਖਤਾ ਲਈ ਦੁਖਦਾਈ ਬੰਦਸ਼ਾਂ ਨੂੰ ਤੋੜਨ ਵਾਸਤੇ, ਜੰਗਾਲੀ ਹੋਈ ਸੋਚ ਨੂੰ ਮਾਂਜਣ ਵਾਸਤੇ, ਬਦਬੂ ਮਾਰਦੇ ਖੜ੍ਹੇ ਪਾਣੀਆਂ ਵਿੱਚ ਤਰਥੱਲੀ ਪਾਉਣ ਵਾਸਤੇ ਗੁਰੂ ਨਾਨਕ ਸਾਹਿਬ ਚੱਲ ਕੇ ਕੋਚੀਨ ਨਗਰ ਵਿੱਚ ਪਹੁੰਚ ਗਏ। ਇੱਥੇ ਸਾਧੂਆਂ ਸੰਤਾਂ ਲਈ ਬਣਾਈ ਧਰਮਸ਼ਾਲਾ ਵਿੱਚ ਰਾਤੀਂ ਵਿਸ਼ਰਾਮ ਕੀਤਾ। ਰਾਤ ਸਮੇਂ ਜਿੰਨੇ ਲੋਕਾਂ ਨਾਲ ਧਰਮਸ਼ਾਲਾ ਵਿੱਚ ਮੁਲਾਕਾਤ ਹੋ ਸਕੀ, ਉਹ ਕੀਤੀ। ਸੁਣਨ ਵਾਲੇ ਭਾਵੇਂ ਬਹੁਤੇ ਨਹੀਂ ਸਨ, ਪਰ ਸਾਰੇ ਧਿਆਨ ਨਾਲ ਸੁਣ ਰਹੇ ਸਨ। ਸੁਣਨ ਵਾਲਿਆਂ ਨੇ ਸਮਾਂ ਮਿੱਥ ਕੇ ਅਗਲੇ ਦਿਨ ਵੱਡਾ ਜੋੜ ਮੇਲ ਇਕੱਠ ਕਰਨ ਦਾ ਯਕੀਨ ਦਿਵਾਇਆ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਵਿਚਾਰ ਬਾਕੀਆਂ ਨਾਲੋਂ ਵੱਖਰੇ ਸਨ। ਬਣਾਏ ਪ੍ਰੋਗਰਾਮ ਮੁਤਾਬਕ ਅਗਲੇ ਦਿਨ ਸ਼ਹਿਰ ਵਾਸੀ ਬਹੁਤ ਲੋਕ ਸੰਗਤ ਵਿੱਚ ਆਏ। ਗੁਰੂ ਨਾਨਕ ਸਾਹਿਬ ਨੇ ਦੇਸ਼ ਵਿੱਚ ਹੋ ਰਹੇ ਰਾਜਸੀ ਜਬਰ ਬਾਰੇ ਦੱਸਿਆ, ਧਾਰਮਿਕ ਪੁਜਾਰੀਆਂ ਵੱਲੋਂ ਕੀਤੀ ਜਾ ਰਹੀ ਲੁੱਟ ਬਾਰੇ ਸਮਝਾਇਆ। ਜੇ ਤੁਸੀਂ ਸਾਰੇ ਦੇਵੀਆਂ ਦੇਵਤਿਆਂ ਨੂੰ ਤਿਆਗ ਦਿਓ, ਇੱਕ ਨਿਰੰਕਾਰ ਨੂੰ ਮੰਨਣ ਲੱਗ ਜਾਓ, ਜਾਤ ਪਾਤ ਨੂੰ ਗਲੋਂ ਲਾਹ ਦਿਓ, ਆਪਸੀ ਵੈਰ ਵਿਰੋਧ ਤਿਆਗ ਕੇ ਜੇ ਸਾਰੇ ਇਕੱਠੇ ਹੋ ਜਾਓ ਤਾਂ ਤੁਹਾਡੀ ਗੁਲਾਮੀ ਨੂੰ ਆਜ਼ਾਦੀ ਵਿੱਚ ਬਦਲਿਆ ਜਾ ਸਕਦਾ ਹੈ, ਪੁਜਾਰੀਆਂ ਨੂੰ ਗਲੋਂ ਲਾਹਿਆ ਜਾ ਸਕਦਾ ਹੈ।
ਤੁਸੀਂ ਸਵੈਮਾਨ ਵਾਲਾ ਜੀਵਨ ਜਿਉ ਸਕਦੇ ਹੋ। ਤੁਹਾਨੂੰ ਮਿਹਨਤ ਦਾ ਪੂਰਾ ਮੁੱਲ ਮਿਲ ਸਕਦਾ ਹੈ। ਤੁਹਾਡੇ ਪਰਿਵਾਰ ਸੁੱਖ ਸ਼ਾਂਤੀ ਵਾਲਾ ਸੁਖੀ ਜੀਵਨ ਬਤੀਤ ਕਰ ਸਕਦੇ ਹਨ। ਅਜਿਹੇ ਵਿਚਾਰ ਲਈ ਕਈ ਦਿਨਾਂ ਤੱਕ ਹੁੰਦੇ ਰਹੇ। ਸੁਣਨ ਵਾਲਿਆਂ ਦੀ ਲਗਾਤਾਰ ਗਿਣਤੀ ਵੱਧਦੀ ਰਹੀ ਤੇ ਗੁਰੂ ਨਾਨਕ ਸਾਹਿਬ ਦਾ ਸਤਿਕਾਰ ਉਹਨਾਂ ਦੇ ਮਨਾਂ 'ਚ ਪੈਦਾ ਹੁੰਦਾ ਗਿਆ। 10 ਕੁ ਦਿਨਾਂ ਦੇ ਅੰਦਰ ਇਹ ਖਬਰਾਂ ਰਾਜ ਮਹਿਲ ਤੱਕ ਪਹੁੰਚ ਗਈਆਂ। ਰਾਜਾ ਕੇਸ਼ਵ ਦੱਤ ਦੇ ਕਈ ਨੌਕਰ ਖੁਦ ਆ ਕੇ ਗੁਰੂ ਸਾਹਿਬ ਦੇ ਵਿਚਾਰ ਸੁਣ ਚੁੱਕੇ ਸਨ। ਉਹਨਾਂ ਨੇ ਜਾ ਕੇ ਇਹਨਾਂ ਨਵੇਂ ਵਿਚਾਰਾਂ ਬਾਰੇ ਕਈ ਤਰ੍ਹਾਂ ਦੇ ਸ਼ੰਕੇ ਪ੍ਰਗਟ ਕੀਤੇ। ਰਾਜੇ ਨੇ ਆਪਣੇ ਮੁਖੀ ਸੇਵਕ ਨੂੰ ਹੁਕਮ ਦਿੱਤਾ ਕਿ ਬਾਬਾ ਨਾਨਕ ਜੀ ਨੂੰ ਰਾਜ ਮਹਿਲ ਵਿੱਚ ਸੱਦਾ ਦਿਓ। ਇੱਥੇ ਅਸੀਂ ਖੁਦ ਉਹਨਾਂ ਦੇ ਪ੍ਰਵਚਨ ਸੁਣ ਕੇ ਨਿਰਣਾ ਕਰਾਂਗੇ ਕਿ ਉਹ ਕੀ ਬੋਲਦੇ ਹਨ। ਨਾਲ ਹੀ ਸਾਡੇ ਰਾਜ ਘਰਾਣੇ ਦੀਆਂ ਇਸਤਰੀਆਂ ਉਪਦੇਸ਼ ਸੁਣ ਕੇ ਜੀਵਨ ਸਫਲਾ ਕਰਨਗੀਆਂ। ਅਸੀਂ ਅੰਨ ਪਾਣੀ ਨਾਲ ਉਹਨਾਂ ਦੀ ਸੇਵਾ ਕਰਾਂਗੇ। ਅਗਲੇ ਦਿਨ ਸੇਵਾਦਾਰ ਨੇ ਆ ਕੇ ਰਾਜੇ ਦੀ ਇੱਛਾ ਗੁਰੂ ਜੀ ਅੱਗੇ ਨਿਮਰਤਾ ਪੂਰਵਕ ਕਹਿ ਸੁਣਾਈ। ਗੁਰੂ ਨਾਨਕ ਸਾਹਿਬ ਆਖਣ ਲੱਗੇ, ਭਾਈ ਰਾਜ ਮਹਿਲਾਂ ਵਿੱਚ ਸਾਧੂਆਂ ਦਾ ਕੀ ਕੰਮ? ਇੱਥੇ ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਹੈ, ਸੰਗਤ ਜੁੜਦੀ ਹੈ। ਜੇਕਰ ਰਾਜੇ ਨੇ ਕੋਈ ਲਾਹਾ ਲੈਣਾ ਹੀ ਹੈ ਤਾਂ ਧਰਮਸ਼ਾਲਾ ਵਿੱਚ ਆ ਜਾਵੇ, ਮੈਂ ਮਹਿਲ ਵਿੱਚ ਨਹੀਂ ਜਾਵਾਂਗਾ। ਸੇਵਕ ਨੇ ਸਾਰੀ ਹੋਈ ਬੀਤੀ ਰਾਜੇ ਨੂੰ ਜਾ ਕੇ ਸੁਣਾ ਦਿੱਤੀ। ਰਾਜਾ ਕਾਫੀ ਹੈਰਾਨ ਸੀ ਕਿ ਬਹੁਤੇ ਸਾਧ ਰਾਜੇ ਤੱਕ ਪਹੁੰਚਣ ਵਾਸਤੇ ਸਦਾ ਹੀ ਤਿਆਰ ਰਹਿੰਦੇ ਨੇ, ਇਹ ਸਾਧ ਬੁਲਾਏ ਤੋਂ ਵੀ ਆਉਣ ਲਈ ਤਿਆਰ ਨਹੀਂ। ਚਲੋ ਚੱਲਦੇ ਹਾਂ ਵੇਖਣ ਕਿਸ ਤਰ੍ਹਾਂ ਦੇ ਉਪਦੇਸ਼ ਕਰਦਾ ਹੈ। ਨੌਕਰਾਂ ਨੇ ਪਹਿਲਾਂ ਆ ਕੇ ਧਰਮਸ਼ਾਲਾ ਦੀ ਚੰਗੀ ਤਰ੍ਹਾਂ ਸਫਾਈ ਕੀਤੀ। ਰਾਜੇ ਲਈ ਵੱਡਾ ਗੱਦਾ ਲਾ ਕੇ ਉੱਚਾ ਆਸਣ ਤਿਆਰ ਕਰਵਾਇਆ ਗਿਆ। ਰਾਜੇ ਅਤੇ ਲੋਕਾਂ ਵਿਚਕਾਰ ਕਾਫੀ ਸਾਰੀ ਦੂਰੀ ਬਣਾਈ ਗਈ। ਸਮੇਂ ਸਿਰ ਰਾਜਾ ਆ ਪਹੁੰਚਿਆ। ਇੱਕ ਸਧਾਰਨ ਜਿਹੇ ਸਾਧੂ ਗੁਰੂ ਨਾਨਕ ਨੂੰ ਵੇਖ ਕੇ ਬੇਚੈਨੀ ਜਿਹੀ ਵੀ ਮਹਿਸੂਸ ਹੋਈ। ਸਾਰੇ ਲੋਕੀ ਆ ਕੇ ਬੈਠਦੇ ਗਏ। ਜਿਵੇਂ ਜਿਵੇਂ ਰਾਜ ਕਰਮਚਾਰੀਆਂ ਨੇ ਬਿਠਾਇਆ, ਗੁਰੂ ਨਾਨਕ ਸਾਹਿਬ ਨੇ ਰਾਜੇ ਨੂੰ ਕੋਈ ਉਚੇਚਾ ਸਤਿਕਾਰ ਨਾ ਦਿੱਤਾ। ਕਥਾ ਵਿਚਾਰ ਦੌਰਾਨ ਪਰਜਾ ਦੇ ਹੱਕਾਂ ਬਾਰੇ ਦੱਸਿਆ, ਰਾਜੇ ਦੇ ਫਰਜ਼ਾਂ ਬਾਰੇ ਚਾਨਣਾ ਪਾਇਆ, ਦੇਸ਼ ਵਿੱਚ ਚੱਲ ਰਹੇ ਮੰਦੇ ਹਾਲਾਤ ਬਾਰੇ ਸਾਰਿਆਂ ਨੂੰ ਦੱਸਿਆ। ਗੁਰੂ ਨਾਨਕ ਨੇ ਆਪਣੇ ਆਉਣ ਦਾ ਸਭ ਨੂੰ ਪ੍ਰਯੋਜਨ ਵੀ ਦੱਸਿਆ ਕਿ ਮੈਂ ਘਰੋਂ ਕਿਉਂ ਨਿਕਲਿਆ ਹਾਂ ਅਤੇ ਮੈਂ ਪੰਜਾਬ ਦੇ ਵਿੱਚ ਪੰਜਾਬ ਦਾ ਰਹਿਣ ਵਾਲਾ ਹਾਂ। ਸਮਾਪਤੀ ਤੋਂ ਰਾਜਾ ਕੇਸ਼ਵ ਦੱਤ ਨੇ ਫਿਰ ਆਪਣੇ ਮਹਿਲ ਵਿੱਚ ਆਉਣ ਲਈ ਗੁਰੂ ਨਾਨਕ ਸਾਹਿਬ ਨੂੰ ਬੇਨਤੀ ਕੀਤੀ। ਗੁਰੂ ਨਾਨਕ ਸਾਹਿਬ ਨੇ ਕਿਹਾ, ਤੇਰਾ ਘਰ ਤਾਂ ਭਾਈ ਬਹੁਤ ਛੋਟਾ ਹੈ, ਤੇਰੇ ਘਰ ਦਾ ਦਰਵਾਜ਼ਾ ਹੋਰ ਵੀ ਛੋਟਾ ਹੈ, ਮੈਂ ਭਲਾ ਅੰਦਰ ਕਿਵੇਂ ਦਾਖਲ ਹੋ ਸਕਦਾ ਹਾਂ? ਰਾਜਾ ਹੈਰਾਨ ਹੋ ਗਿਆ, ਮਹਾਤਮਾ ਜੀ, ਬੜੀਆਂ ਅਜੀਬ ਗੱਲਾਂ ਕਰਦੇ ਹੋ। ਤੁਹਾਡੇ ਉਪਦੇਸ਼ ਵਿੱਚ ਵੀ ਕੁਝ ਓਪਰੀਆਂ ਜਿਹੀਆਂ ਗੱਲਾਂ ਮੈਨੂੰ ਸੁਣਨ ਲਈ ਮਿਲੀਆਂ। ਹੁਣ ਫਿਰ ਕਹਿ ਰਹੇ ਹੋ ਕਿ ਮਹਿਲ ਦਾ ਦਰਵਾਜ਼ਾ ਛੋਟਾ ਹੈ, ਜਦੋਂ ਕਿ ਸਾਰਿਆਂ ਨੂੰ ਪਤਾ ਹੈ ਕਿ ਰਾਜੇ ਦੇ ਮਹਿਲ ਵਿੱਚ ਹਾਥੀ ਤੱਕ ਦਾਖਲ ਹੋ ਸਕਦੇ ਨੇ, ਫਿਰ ਦਰਵਾਜ਼ਾ ਛੋਟਾ ਕਿਵੇਂ ਹੋਇਆ? ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਰਾਜਾ ਕੇਸ਼ਵ ਦੱਤ, ਸਮਝਣ ਦੀ ਕੋਸ਼ਿਸ਼ ਕਰੋ। ਤੂੰ ਧਰਮਸਾਲ ਵਿੱਚ ਆਇਆ, ਆਪਣੇ ਹੰਕਾਰ ਦੀ ਪੰਡ ਨਾਲ ਹੀ ਚੁੱਕ ਲਿਆਇਆ, ਸਾਰੇ ਲੋਕਾਂ ਨੂੰ ਦੂਰ ਬਿਠਾ ਦਿੱਤਾ। ਤੂੰ ਉਹਨਾਂ ਤੋਂ ਵੱਖ ਹੋ ਕੇ ਉੱਚੀ ਥਾਵੇਂ ਆਸਣ ਲਾ ਕੇ ਬੈਠ ਗਿਆ। ਭਲਾ ਅਜਿਹਾ ਕਿਉਂ ਕੀਤਾ? ਰਾਜਾ ਆਖਣ ਲੱਗਿਆ, ਬਾਬਾ ਜੀ, ਇਹ ਲੋਕ ਗੰਵਾਰ ਹਨ, ਗੰਦੇ ਹਨ, ਛੋਟੀਆਂ ਜਾਤਾਂ ਵਾਲੇ ਹਨ, ਇਹ ਦਾਨ ਪੁੰਨ ਵੀ ਨਹੀਂ ਕਰਦੇ। ਮੈਂ ਰਾਜਾ ਹਾਂ, ਉੱਚੀ ਜਾਤ ਵਾਲਾ ਹਾਂ, ਰੋਜ਼ਾਨਾ ਇਸ਼ਨਾਨ ਕਰਦਾ ਹਾਂ, ਮੰਤਰ ਜਾਪ ਕਰਦਾ ਹਾਂ, ਇਹਨਾਂ ਨਾਲ ਮੇਰੀ ਬਰਾਬਰੀ ਭਲਾ ਕਿਵੇਂ ਹੋ ਸਕਦੀ ਹੈ? ਗੁਰੂ ਨਾਨਕ ਸਾਹਿਬ ਆਖਣ ਲੱਗੇ, ਰਾਜਾ ਕੇਸ਼ਵ ਦੱਤ, ਧਿਆਨ ਨਾਲ ਸੁਣ, ਜੇਕਰ ਇਹ ਲੋਕ ਗੰਵਾਰ ਹਨ ਤਾਂ ਇਸ ਦਾ ਜ਼ਿੰਮੇਵਾਰ ਤੂੰ ਹੈ। ਰਾਜੇ ਨੇ ਇਹਨਾਂ ਨੂੰ ਚੰਗੀ ਵਿੱਦਿਆ ਦਿਵਾਉਣੀ ਸੀ। ਇਹਨਾਂ ਲੋਕਾਂ ਕੋਲ ਚੰਗੇ ਬਸਤਰ ਕਿੱਥੋਂ ਆਉਣੇ ਸੀ? ਇਹਨਾਂ ਦੇ ਘਰਾਂ ਵਿੱਚ ਤਾਂ ਪੇਟ ਭਰਨ ਲਈ ਅੰਨ ਦਾਣਾ ਵੀ ਨਹੀਂ ਹੈ। ਰਹੀ ਛੋਟੀ ਜਾਤ ਦੀ ਗੱਲ, ਇਹ ਜਾਤ ਪਾਤ ਰੱਬ ਨੇ ਬਣਾ ਕੇ ਨਹੀਂ ਭੇਜੀ। ਇਨਸਾਨੀਅਤ ਦੇ ਦੁਸ਼ਮਣ ਲੋਕਾਂ ਨੇ ਅਜਿਹੇ ਵਿਚਾਰਾਂ ਨੂੰ ਲਿਖਿਆ ਸੀ ਅਤੇ ਆਪਣੀ ਤਾਕਤ ਦੇ ਨਾਲ ਉਹਨਾਂ ਨਿਯਮਾਂ ਨੂੰ ਇਹਨਾਂ ਗਰੀਬਾਂ 'ਤੇ ਲਾਗੂ ਕਰਵਾਇਆ ਸੀ। ਇਹ ਭੈੜੀ ਸੋਚ ਮੰਨੂ ਸਿਮਰਤੀ ਨੇ ਦਿੱਤੀ ਹੈ। ਮੰਨੂ ਸਿਮਰਤੀ ਪਰਮੇਸ਼ਰ ਨੇ ਲਿਖ ਕੇ ਨਹੀਂ ਭੇਜੀ, ਉਹ ਬ੍ਰਾਹਮਣਾਂ ਦੀ ਲਿਖੀ ਹੋਈ ਹੈ, ਜਿਸ ਵਿੱਚ ਇਹ ਮੰਦੇ ਵਿਚਾਰ ਲਿਖੇ ਹੋਏ ਹਨ। ਰਹੀ ਤੇਰੀ ਅਮੀਰੀ ਤੇ ਇਹਨਾਂ ਦੀ ਗਰੀਬੀ ਦੀ ਗੱਲ, ਇਕੱਲਾ ਹੀ ਤੂੰ ਨਹੀਂ, ਭਾਰਤ ਦੇ ਸਾਰੇ ਰਾਜੇ ਆਮ ਲੋਕਾਂ ਦੀ ਕਿਰਤ ਕਮਾਈ 'ਤੇ ਡਾਕਾ ਮਾਰਦੇ ਨੇ, ਖੁਦ ਐਸ਼ਪ੍ਰਸਤੀ ਕਰਦੇ ਨੇ, ਲੋਕਾਂ ਨੂੰ ਭੁੱਖੇ ਮਰਨ ਲਈ ਮਜਬੂਰ ਕਰ ਦਿੰਦੇ ਨੇ। ਤੂੰ ਖੇਤਾਂ ਵਿੱਚ ਹਲ ਨਹੀਂ ਚਲਾਇਆ, ਇਹਨਾਂ ਦੀ ਕਮਾਈ ਨੂੰ ਤੂੰ ਖੋਹਿਆ ਹੈ ਤੇ ਆਪਣੇ ਮਹਿਲ ਉਸਾਰੇ ਹਨ, ਕੀਮਤੀ ਬਸਤਰ ਬਣਵਾਏ ਹਨ, ਸੋਨੇ ਦੇ ਗਹਿਣੇ ਪਾਏ ਹਨ। ਇਹ ਕਮਾਈ ਤੇਰੀ ਆਪਣੀ ਨਹੀਂ ਸੀ, ਇਹਨਾਂ ਨੂੰ ਲੁੱਟ ਕੇ ਤੂੰ ਆਪਣੀਆਂ ਤਿਜੋਰੀਆਂ ਭਰ ਲਈਆਂ ਨੇ।
ਰਾਜਾ ਬੋਲਿਆ, ਗੁਰੂ ਜੀ, ਇਹਨਾਂ ਸਾਰੇ ਵਿਸ਼ਿਆਂ 'ਤੇ ਮੈਂ ਤੁਹਾਡੇ ਨਾਲ ਹੋਰ ਵਿਸਥਾਰ ਵਿੱਚ ਗੱਲਬਾਤ ਕਰਨੀ ਚਾਹੁੰਦਾ ਹਾਂ। ਤੁਸੀਂ ਮਹਿਲ ਵਿੱਚ ਆਓ, ਮੈਂ ਤੁਹਾਡਾ ਪੂਰਾ ਸਨਮਾਨ ਕਰਾਂਗਾ। ਸਾਰੇ ਲੋਕਾਂ ਦੇ ਸਾਹਮਣੇ ਮੈਂ ਵਚਨ ਦਿੰਦਾ ਹਾਂ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਰਾਜਾ ਜੀ, ਮੈਂ ਪਹਿਲਾਂ ਵੀ ਆਖਿਆ ਸੀ ਕਿ ਤੇਰੇ ਮਹਿਲ ਦਾ ਦਰਵਾਜ਼ਾ ਛੋਟਾ ਹੈ। ਹੁਣ ਫਿਰ ਦੁਹਰਾ ਰਿਹਾ ਹਾਂ ਕਿ ਤੇਰੇ ਮਹਿਲ ਦਾ ਦਰਵਾਜ਼ਾ ਬਹੁਤ ਛੋਟਾ ਹੈ। ਰਾਜਾ ਬੋਲਿਆ, ਸਤਿਗੁਰੂ ਜੀ, ਤੁਸੀਂ ਕਿਸੇ ਰਮਜ਼ਾਂ ਨਾਲ ਗੱਲ ਕਰ ਰਹੇ ਹੋ ਜਿਸ ਦੀ ਮੈਨੂੰ ਸਮਝ ਨਹੀਂ ਆ ਰਹੀ। ਕਿਰਪਾ ਕਰਕੇ ਦੱਸੋ ਕਿ ਜਿਸ ਦਰਵਾਜ਼ੇ ਵਿੱਚ ਹਾਥੀ, ਘੋੜੇ ਆਰਾਮ ਨਾਲ ਦਾਖਲ ਹੋ ਸਕਦੇ ਹਨ, ਉਸ ਵਿੱਚ ਭਲਾ ਤੁਸੀਂ ਕਿਉਂ ਨਹੀਂ ਪ੍ਰਵੇਸ਼ ਕਰ ਸਕਦੇ? ਗੁਰੂ ਸਾਹਿਬ ਆਖਣ ਲੱਗੇ, ਭਾਈ ਕੇਸ਼ਵਦੇਵ, ਸੁਣ ਫਿਰ ਧਿਆਨ ਨਾਲ। ਤੂੰ ਸਾਡੇ ਕੋਲ ਸੰਗਤ ਵਿੱਚ ਆਇਆ ਤਾਂ 10 ਦਿਨਾਂ ਬਾਅਦ ਆਇਆ। ਫਿਰ ਆਉਣ ਤੋਂ ਪਹਿਲਾਂ ਸੁਨੇਹਾ ਭੇਜ ਕੇ ਮੈਨੂੰ ਅੰਦਰ ਬੁਲਾਉਣਾ ਚਾਹਿਆ। ਮੈਂ ਇਨਕਾਰ ਕਰ ਦਿੱਤੀ। ਤੂੰ ਆਇਆ ਤਾਂ ਜ਼ਰੂਰ, ਪਰ ਆਮ ਲੋਕਾਂ ਦੇ ਨਾਲ ਬੈਠਣਾ ਤੈਂ ਪਸੰਦ ਨਾ ਕੀਤਾ। ਉੱਚਾ ਆਸਣ ਲਾ ਕੇ ਬਾਕੀਆਂ ਨੂੰ ਪਾਸੇ ਕਰਕੇ ਕੁਝ ਸਮਾਂ ਬੈਠਿਆ। ਮੈਂ ਇੱਥੇ ਮਨੁੱਖ ਮਾਤਰ ਲਈ ਜੋ ਕਲਿਆਣਕਾਰੀ ਰਾਹ ਉਲੀਕਿਆ ਹੈ, ਉਸ ਵਿੱਚ ਬਰਾਬਰਤਾ ਹੈ। ਸਾਰਿਆਂ ਲਈ ਸੰਗਤ ਇਕਸਾਰਤਾ ਵਾਲੀ ਹੈ। ਸਭਨਾਂ ਲਈ ਇੱਕੋ ਪਰਮੇਸ਼ਰ ਹੈ। ਇਸਤਰੀ ਪੁਰਖ, ਬ੍ਰਾਹਮਣ ਜਾਂ ਸ਼ੂਦਰ ਇੱਥੇ ਕੋਈ ਨਹੀਂ ਹੈ। ਸਾਰੇ ਮਨੁੱਖ ਇੱਕੋ ਜਿਹੇ ਨਿਰੰਕਾਰ ਦੇ ਧੀਆਂ ਪੁੱਤਰ ਹਨ। ਜਦੋਂ ਸਾਰੇ ਇੱਕੋ ਪਿਤਾ ਦੀ ਔਲਾਦ ਹਨ, ਫਿਰ ਸਾਰੇ ਰਲ ਮਿਲ ਕੇ ਖਾਣਾ ਬਣਾਉਣਗੇ ਤੇ ਸਾਰੇ ਰਲ ਕੇ ਛਕਣਗੇ। ਸੁੱਚ ਭਿੱਟ ਕੋਈ ਨਹੀਂ ਮੰਨੇਗਾ। ਸਾਰੇ ਮਨੁੱਖ ਆਪੋ ਆਪਣੀਆਂ ਜ਼ਿੰਮੇਵਾਰੀਆਂ ਨੇਕ ਨੀਤੀ ਨਾਲ ਪੂਰੀਆਂ ਕਰਨਗੇ। ਜੇ ਤੂੰ ਰਾਜਾ ਹੈ ਤਾਂ ਤੈਨੂੰ ਜਨਤਾ ਨਾਲ ਪਿਤਾ ਵਰਗਾ ਵਿਹਾਰ ਕਰਨਾ ਚਾਹੀਦਾ ਹੈ। ਸਾਰਿਆਂ ਨਾਲ ਇਨਸਾਫ ਕਰਨਾ ਚਾਹੀਦਾ ਹੈ। ਤੈਨੂੰ ਆਪਣੇ ਅਫਸਰਾਂ 'ਤੇ ਸਖਤ ਨਿਗਰਾਨੀ ਰੱਖਣੀ ਚਾਹੀਦੀ ਹੈ। ਤੈਨੂੰ ਆਪਣੀ ਐਸ਼ ਪ੍ਰਸਤੀ ਵਿੱਚ ਸਮਾਂ ਅਤੇ ਪੈਸਾ ਬਰਬਾਦ ਨਹੀਂ ਕਰਨਾ ਚਾਹੀਦਾ। ਉਹੀ ਪੈਸਾ ਲੋਕਾਂ ਦੇ ਕਲਿਆਣ ਵਾਸਤੇ ਖਰਚ ਹੋਣਾ ਚਾਹੀਦਾ ਹੈ। ਤੂੰ ਵੇਖ ਨਹੀਂ ਰਿਹਾ, ਇਹ ਲੋਕ ਜੋ ਮੇਰਾ ਇੰਨਾ ਸਤਿਕਾਰ ਕਰਦੇ ਹਨ, ਤੇਰਾ ਵੀ ਇਸੇ ਤਰ੍ਹਾਂ ਸਤਿਕਾਰ ਕਰਨਗੇ। ਇਹਨਾਂ ਤੋਂ ਜਾਨਵਰਾਂ ਵਾਲਾ ਕੰਮ ਨਾ ਲੈ। ਤੁਸੀਂ ਸਾਰੇ ਇਕਸਾਰ ਮਨੁੱਖ ਹੋ। ਕੀ ਸਾਨੂੰ ਸੰਗਤ ਸਮੇਤ ਮਹਿਲ ਵਿੱਚ ਆਉਣ ਦੀ ਇਜਾਜ਼ਤ ਦੇ ਸਕਦਾ ਹੈ? ਤੁਸੀਂ ਰਾਜ ਗੱਦੀਆਂ 'ਤੇ ਬੈਠੇ ਲੋਕ ਜਰਾ ਆਲੇ ਦੁਆਲੇ ਅੱਖਾਂ ਖੋਲ੍ਹ ਕੇ ਵੇਖਣ ਦਾ ਕਸ਼ਟ ਕਰੋ। ਚਾਰੇ ਪਾਸੇ ਨਫ਼ਰਤ ਹੈ, ਅਗਿਆਨਤਾ ਹੈ, ਗਰੀਬੀ ਹੈ, ਬਿਮਾਰੀਆਂ ਹਨ। ਉੱਤੋਂ ਵਿਦੇਸ਼ੀ ਜਰਵਾਣੇ ਸਾਨੂੰ ਗੁਲਾਮ ਬਣਾ ਚੁੱਕੇ ਹਨ।
ਇੱਥੋਂ ਦੇ ਲੋਕਾਂ ਦਾ ਬੇਓੜਕ ਅਪਮਾਨ ਕਰਦੇ ਹਨ। ਇਹਨਾਂ ਮਸਲਿਆਂ ਬਾਰੇ ਕਦੀ ਵਕਤ ਕੱਢ ਕੇ ਵਿਚਾਰ ਕਰ ਲਿਆ ਕਰੋ। ਇਹੀ ਗਰੀਬ ਲੋਕ ਦੇਸ਼ ਦੀ ਅਸਲੀ ਤਾਕਤ ਹਨ। ਕੀ ਸਾਡੇ ਸਾਰੇ ਸਾਥੀਆਂ ਲਈ ਤੇਰੇ ਮਹਿਲ ਦਾ ਦਰਵਾਜ਼ਾ ਖੁੱਲ੍ਹ ਸਕਦਾ ਹੈ? ਤੂੰ ਸਾਰਿਆਂ ਨੂੰ ਅੰਦਰ ਆ ਕੇ ਸਤਸੰਗਤ ਕਰਨ ਦੀ ਇਜਾਜ਼ਤ ਦੇ ਸਕਦਾ ਹੈ? ਰਾਜਾ ਕੇਸ਼ਵ ਦੱਤ ਨੂੰ ਤਰੇਲੀਆਂ ਆਉਣ ਲੱਗੀਆਂ। ਖੂਨ ਤੇਜ਼ੀ ਨਾਲ ਰਗਾਂ ਵਿੱਚ ਦੌੜਨ ਲੱਗਾ। ਸਰੀਰ ਪਸੀਨੇ ਨਾਲ ਤਰ-ਬਤਰ ਹੋ ਗਿਆ। ਆਪਣੀ ਥਾਂ ਤੋਂ ਖੜ੍ਹਾ ਹੋ ਕੇ ਅੱਗੇ ਵਧਿਆ। ਗੁਰੂ ਨਾਨਕ ਸਾਹਿਬ ਦੇ ਚਿਹਰੇ ਵੱਲ ਵੇਖਿਆ। ਨਜ਼ਰ ਨੀਵੀਂ ਹੁੰਦੀ ਚਰਨਾਂ 'ਤੇ ਆ ਗਈ। ਧਾਈ ਕਰਕੇ ਚਰਨਾਂ 'ਤੇ ਸਿਰ ਟਿਕਾ ਦਿੱਤਾ। ਦੋਵਾਂ ਹੱਥਾਂ ਨਾਲ ਘੁੱਟ ਕੇ ਸਤਿਗੁਰੂ ਜੀ ਦੇ ਚਰਨ ਪਕੜ ਲਏ। ਨੇਤਰਾਂ ਵਿੱਚੋਂ ਜਲ ਧਾਰਾ ਵਹਿ ਤੁਰੀ। ਸਤਿਗੁਰੂ ਜੀ ਨੇ ਮੋਢਿਆਂ ਤੋਂ ਫੜ ਕੇ ਉਠਾਇਆ। ਸਿਰ 'ਤੇ ਹੱਥ ਰੱਖ ਕੇ ਪੁੱਛਿਆ, ਬੇਟਾ ਹੁਣ ਦੱਸ, ਤੇਰੇ ਮਹਿਲਾਂ ਦਾ ਦਰਵਾਜ਼ਾ ਵੱਡਾ ਹੈ ਕਿ ਛੋਟਾ? ਸਿਰ ਝੁਕਾ ਕੇ ਅਤਿ ਨਿਮਰਤਾ ਨਾਲ ਰਾਜੇ ਨੇ ਆਖਿਆ, ਸਤਿਗੁਰੂ ਪਿਤਾ ਜੀ, ਹੁਣ ਤੱਕ ਸੱਚਮੁੱਚ ਮੇਰੇ ਮਹਿਲ ਦਾ ਦਰਵਾਜ਼ਾ ਬਹੁਤ ਛੋਟਾ ਸੀ। ਭਾਵੇਂ ਹਾਥੀ ਲੰਘ ਜਾਂਦੇ ਸਨ, ਪਰ ਇਹਨਾਂ ਰੱਬ ਦੇ ਪੁੱਤਰਾਂ ਨੂੰ ਅੰਦਰ ਆਉਣ ਦੀ ਇਜਾਜ਼ਤ ਨਹੀਂ ਸੀ। ਜੇ ਕਿਸੇ ਅਛੂਤ ਦਾ ਮੇਰੇ 'ਤੇ ਪਰਛਾਵਾਂ ਵੀ ਪੈ ਜਾਂਦਾ ਸੀ ਤਾਂ ਉਸ ਦੀ ਸ਼ਾਮਤ ਆ ਜਾਂਦੀ ਸੀ। ਹੁਣ ਕਿਰਪਾ ਕਰੋ, ਮੇਰਾ ਹੋਰ ਇਮਤਿਹਾਨ ਨਾ ਲਓ। ਮਹਿਲ ਦਾ ਦਰਵਾਜ਼ਾ ਖੁੱਲ੍ਹ ਗਿਆ ਹੈ। ਉਹ ਮਹਿਲ ਹੁਣ ਮੇਰੇ ਇਕੱਲੇ ਦਾ ਨਹੀਂ ਹੈ। ਉਹ ਸਾਰਿਆਂ ਨੂੰ ਇਨਸਾਫ ਦੇਣ ਲਈ ਇੱਕ ਦਫ਼ਤਰ ਦਾ, ਧਰਮਸ਼ਾਲਾ ਦਾ, ਲੰਗਰ ਦਾ, ਇਨਸਾਫ ਦਾ ਜੁੰਮਾ ਚੁੱਕੇਗਾ। ਗੁਰੂ ਨਾਨਕ ਸਾਹਿਬ ਉਸ ਨਾਲ ਮਹਿਲ ਵਿੱਚ ਚਲੇ ਗਏ। ਸਾਰੇ ਪਰਿਵਾਰ ਅਤੇ ਸੇਵਕਾਂ ਨੇ ਸਵਾਗਤ ਕੀਤਾ। 15 ਦਿਨਾਂ ਤੱਕ ਫਿਰ ਕੇਸ਼ਵ ਦੱਤ ਰਾਜੇ ਦੇ ਮਹਿਲ ਵਿੱਚ ਧਰਮ ਉਪਦੇਸ਼ ਹੁੰਦਾ ਰਿਹਾ। ਗੁਰੂ ਨਾਨਕ ਸਾਹਿਬ ਮਨੁੱਖਤਾ ਦਾ ਭਲਾ ਕਰਨ ਵਾਲੇ ਨੁਕਤੇ ਸਮਝਾਉਂਦੇ ਰਹੇ। ਸਵਾਲ ਜਵਾਬ ਹੁੰਦੇ, ਬਾਅਦ ਵਿੱਚ ਸਾਰੇ ਰਲ ਕੇ ਲੰਗਰ ਛਕਦੇ। ਕੋਚੀਨ ਦੇ ਰਾਜੇ ਕੇਸ਼ਵ ਦੱਤ ਨੂੰ ਉਸਦੇ ਫਰਜ਼ਾਂ ਦੀ ਪਛਾਣ ਕਰਵਾ ਕੇ ਗੁਰੂ ਨਾਨਕ ਸਾਹਿਬ ਜੀ ਅਗਲੀ ਯਾਤਰਾ ਲਈ ਚੱਲ ਪਏ। ਇਹ ਸੀ ਟੈਕਨੀਕ ਗੁਰੂ ਨਾਨਕ ਸਾਹਿਬ ਦੀ ਲੋਕਾਂ ਨੂੰ ਸਮਝਾਉਣ ਦੀ, ਜਿਹੜੀ ਕਿ ਦੂਰ ਦੁਰਾਡੇ ਦੇ ਇਲਾਕਿਆਂ 'ਚ ਜਾ ਕੇ ਵੀ ਉਹਨਾਂ ਨੇ ਬੜੀ ਨਿਮਰਤਾ ਨਾਲ ਰਾਜੇ ਮਹਾਰਾਜਿਆਂ ਨੂੰ ਵੀ ਲੀਹ 'ਤੇ ਲੈ ਆਂਦਾ। ਸਤਿਗੁਰੂ ਫਰਮਾਨ ਕਰਦੇ ਨੇ, ਖਾਨ ਮਲੂਕ ਕਹਾਇਂਦੇ ਕੋ ਰਹਿਣ ਨ ਪਾਈ, ਗੜ ਮੰਦਰ ਗਚ ਗੀਰੀਆਂ ਕਿਛ ਸਾਥ ਨ ਜਾਈ।
ਸੋਇਨ ਸਾਖਤ ਭਉਣ ਵੇਗ ਧ੍ਰਿਗ ਧ੍ਰਿਗ ਚਤੁਰਾਈ। 36 ਅੰਮ੍ਰਿਤ ਪ੍ਰਕਾਰ ਕਰੈ ਬਹੁ ਮੈਲ ਵਧਾਈ। ਨਾਨਕ ਜੋ ਦੇਵੈ ਤਿਸੈ ਨ ਜਾਣਨੀ, ਮਨਮੁਖ ਦੁਖ ਪਾਈ। ਨਾਨਕ ਜੋ ਦੇਵੈ ਤਿਸੈ ਨ ਜਾਣਨੀ, ਮਨਮੁਖ ਦੁਖ ਪਾਈ। ਪੰਨਾ 1246। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।